ਦੇ 140 ਕਰੋੜ ਲੋਕ ਇਹ ਫੈਸਲਾ ਨਾ ਕਰ ਲੈਣ ਵੀ ਇਸ ਵਾਰ ਭਾਜਪਾ ਸੱਤਾ ਤੋਂ ਬਾਹਰ। ਜਿਹੜੀ ਭਾਜਪਾ ਦੀ ਨਈਆ, ਉਹ ਡੁੱਬਦੀ ਸਾਨੂੰ ਨਜ਼ਰ ਆ ਰਹੀ ਆ। ਭਾਜਪਾ ਦਾ ਨਾਅਰਾ ਵਾ, ਅਮਿਤ ਸ਼ਾਹ ਜੀ ਕਹਿ ਰਹੇ ਨੇ, ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ, ਐਤਕੀ 400 ਤੋਂ ਪਾਰ। ਮਹੱਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ। ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ ਮੋਰਚਾ ਲਗਭਗ 41ਵੇਂ ਦਿਨ ਵਿੱਚ ਦਾਖਲ ਹੋ ਗਿਆ ਵਾ ਔਰ ਇਹ ਲਗਾਤਾਰ ਸਾਡਾ ਮੋਰਚਾ ਵੱਧ ਰਿਹਾ ਹੈਗਾ। ਅਸੀਂ ਹੋਲੇ ਮਹੱਲੇ ਦੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ ਤੇ ਇਹ ਮੰਗ ਵੀ ਕਰਦੇ ਵੀ ਜਦੋਂ ਹੋਲੇ ਮਹੱਲੇ ਤੋਂ ਵਿਹਲੇ ਹੋ ਜਿਓ ਤਾਂ ਫਿਰ ਸ਼ੰਭੂ ਬਾਰਡਰ ਤੇ ਵੀ ਜਾ ਕੇ ਆਪਣੀ ਹਾਜ਼ਰੀ ਲਵਾਇਓ। ਕੱਲ੍ਹ ਅਸੀਂ ਭਾਜਪਾ ਦੀ ਲਿਸਟ ਦੇਖੀ ਹੈ ਜਿਹੜੀ ਉਹਨਾਂ ਨੇ ਜਾਰੀ ਕੀਤੀ ਆ ਉਮੀਦਵਾਰਾਂ ਦੀ, ਤੋਂ ਜਿਹੜੀ ਭਾਜਪਾ ਦੀ ਨਈਆ, ਉਹ ਡੁੱਬਦੀ ਸਾਨੂੰ ਨਜ਼ਰ ਆ ਰਹੀ ਆ। ਭਾਜਪਾ ਦਾ ਨਾਅਰਾ ਵਾ, ਅਮਿਤ ਸ਼ਾਹ ਜੀ ਕਹਿ ਰਹੇ ਨੇ, ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ, ਐਤਕੀ 400 ਤੋਂ ਪਾਰ। ਤਾਂ ਮੈਂ ਕਿਹਾ ਲੱਗਦਾ ਤੇ ਇਹਦਾ ਉਲਟ ਹੈਗਾ ਵੀ ਦੇਸ਼ ਦੇ 140 ਕਰੋੜ ਲੋਕ ਇਹ ਫੈਸਲਾ ਨਾ ਕਰ ਲੈਣ ਵੀ ਇਸ ਵਾਰ ਭਾਜਪਾ ਸੱਤਾ ਤੋਂ ਬਾਹਰ, ਜੋ ਲੱਗਦਾ। ਤਾਂ ਹੀ ਉਹ ਜਿਹੜੇ ਫਿਲਮੀ ਸਟਾਰ ਨੇ, ਵੱਧ ਤੋਂ ਵੱਧ ਉਹਨਾਂ ਨੂੰ ਟਿਕਟ ਦੇ ਰਹੇ ਹੈਗੇ ਆ, ਜਿਵੇਂ ਕੰਗਣਾ ਰਨੌਤ ਜੀ ਨੂੰ ਮੰਡੀ ਹਿਮਾਚਲ ਤੋਂ ਟਿਕਟ ਦਿੱਤੀ ਗਈ ਆ। ਅਸੀਂ ਤਾਂ ਇਹੀ ਯਾਦ ਕਰਾਉਣਾ ਚਾਹਾਂਗੇ ਹਿਮਾਚਲ ਵਾਲਿਆਂ ਨੂੰ ਵੀ ਸਾਨੂੰ ਭਾਈ ਪਿਛਲੇ 5 ਸਾਲਾਂ 'ਚ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਜੀ ਲੱਭੇ ਹੀ ਨਹੀਂ ਹੈਗੇ, ਤਾਂ ਉਹ ਵੀ ਇੱਕ ਸਟਾਰ ਚੁਣਨ ਜਾ ਰਹੇ ਆ, ਉਹ ਦੇਖ ਲੈਣ। ਹਾਂ, ਭਾਵੇਂ ਕਿ ਕੁਝ ਫਿਲਮੀ ਸਿਤਾਰਿਆਂ ਨੇ ਇੰਡਸਟਰੀ 'ਚੋਂ ਆਪਣਾ ਘੱਟ ਕੰਮ ਕਰਕੇ ਲੋਕਾਂ ਨੂੰ ਵੀ ਸਮਾਂ ਦਿੱਤਾ, ਪਰ ਜ਼ਿਆਦਾਤਰ ਫਿਲਮੀ ਸਟਾਰ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਨਾਕਾਮਯਾਬ ਰਹੇ, ਜਿਹੜਾ ਪਿਛਲਾ ਤਜਰਬਾ। ਜੇ ਭਾਜਪਾ ਨੂੰ ਇੰਨਾ ਵਿਸ਼ਵਾਸ ਆ ਤੇ ਫਿਰ ਉਹ ਫਿਲਮੀ ਸਟਾਰਾਂ ਤੇ ਪੱਤਾ ਕਿਉਂ ਖੇਡ ਰਹੇ ਨੇ? ਦੂਸਰਾ, ਭਾਜਪਾ ਕਹਿੰਦੀ ਆ ਵੀ ਅਸੀਂ ਆਪਣੇ ਵਰਕਰ ਦਾ ਸਨਮਾਨ ਕਰਦੇ ਆ, ਉਹਨਾਂ ਦੇ 30 ਸਾਲ ਦੇ ਕੰਮ ਕਰ ਰਹੇ ਬੰਦੇ, 20 ਸਾਲ ਦੇ ਕੰਮ ਕਰ ਰਹੇ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ ਸੀ। ਇਹ ਮੈਨੂੰ ਲੱਗਦਾ ਉਹ ਜੋ ਕੁਝ ਕਹਿੰਦੇ ਉਹਦੇ ਉਲਟ ਜਾ ਰਹੇ ਹੈਗੇ ਆ। ਔਰ ਇਹਦੇ ਨਾਲ ਦੀ ਨਾਲ ਅਸੀਂ ਮੌੜਾ ਮੰਡੀ ਹਰਿਆਣੇ ਦੇ ਵਿੱਚ, ਅੰਬਾਲੇ ਦੇ ਵਿੱਚ ਸ਼ਹੀਦ ਸ਼ੁਭਕਰਨ Singh g ਦਾ ਸ਼ਰਧਾਂਜਲੀ ਸਮਾਗਮ ਤੇ ਵੱਡੀ ਮਹਾਪੰਚਾਇਤ ਕਰਾਂਗੇ। ਔਰ ਇਹ ਨੈਰੇਟਿਵ ਅਸੀਂ ਪਹਿਲੋਂ ਵੀ ਤੋਰਤਾ ਵੀ ਕੱਲਾ ਪੰਜਾਬ ਦਾ ਅੰਦੋਲਨ ਆ, ਔਰ ਮੈਂ ਸਾਰੀ ਪ੍ਰੈਸ ਨੂੰ ਸੱਦਾ ਦੇਣਾ ਵੀ ਉਦਣ ਅੰਬਾਲੇ ਪਹੁੰਚ ਕੇ ਦੇਖ ਲਿਓ ਵੀ ਕਿੱਡਾ ਵੱਡਾ ਇਕੱਠ ਹੋਊਗਾ। ਉਹਦੇ ਵਿੱਚ ਅਸੀਂ ਖੇਤੀ ਦੇ ਮਾਹਰ ਵੀ ਸੱਦ ਕੇ ਉਹਦੇ ਵਿੱਚ ਵਿਚਾਰ ਚਰਚਾ ਕਰਾਵਾਂਗੇ। ਦੂਸਰਾ, ਜਿਵੇਂ ਅਸੀਂ ਦੇਖ ਰਹੇ ਹਾਂ ਵੀ ਜਿਵੇਂ ਵਿਰੋਧੀ ਪਾਰਟੀਆਂ ਈਡੀ ਦੇ ਡਰ ਤੋਂ ਤੇ ਸੀਬੀਆਈ ਦੇ ਡਰ ਤੋਂ ਬੋਲਣ ਵਿੱਚ ਨਾਕਾਮਯਾਬ ਰਹਿ ਰਹੀਆਂ ਨੇ, ਤੋ ਸਾਨੂੰ ਲੱਗਦਾ ਵੀ ਮੋਦੀ ਜੀ, ਇਹ ਦੇਸ਼ ਦੇ ਕਿਸਾਨ ਮਜ਼ਦੂਰ ਨੇ, ਇਹ ਕਿਸੇ ਕੋਲੋਂ ਡਰਨ ਵਾਲੇ ਨਹੀਂ ਹੈਗੇ। ਠੀਕ ਹੈ ਜੀ। ਅਰੇ ਉਦੋਂ ਤੱਕ ਸੰਘਰਸ਼ ਕਰਨਗੇ ਜਦੋਂ ਤੱਕ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀ। ਸਾਨੂੰ ਖੁਸ਼ੀ ਅੱਜ ਅਸੀਂ ਇਹ ਰੋਡਵੇਜ ਦੀ ਵਰਕਸ਼ਾਪ ਦੇ ਵਿੱਚ ਇਹ ਪੀਸੀ ਕਰ ਰਹੇ ਹਾਂ ਤੇ ਉਹਨਾਂ ਦੇ ਪ੍ਰਧਾਨ ਸਾਡੇ ਨਾਲ ਨੇ, ਜਿਨ੍ਹਾਂ ਨੇ ਸਾਡੇ 23 ਮਾਰਚ ਨੂੰ ਉਸ ਅੰਦੋਲਨ ਵਿੱਚ ਸ਼ਮੂਲੀਅਤ ਕਰਕੇ ਵੀ ਸਾਡੀ ਹਮਾਇਤ ਕੀਤੀ ਆ ਤੇ ਅੱਜ ਵੀ ਸਾਡੇ ਇਸ ਅੰਦੋਲਨ ਦੀ ਹਮਾਇਤ ਕਰ ਰਹੇ ਆ। ਇਹ ਵੀ ਆਪਣਾ ਨਾਂ ਦੱਸ ਕੇ ਹਮਾਇਤ ਬਾਰੇ ਤੁਹਾਨੂੰ ਦੱਸਣਗੇ।
ਠੀਕ ਹੈ, 2 ਮਿੰਟ ਪ੍ਰਧਾਨ ਜੀ।